ਕੰਮ ਕਰਨਗੀਆਂ, ਆਸ਼ਾ ਵਰਕਰ ਆਪਣਾ ਕੰਮ ਕਰੇਗੀ, ਆਂਗਨਵਾੜੀ ਵਰਕਰ ਆਪਣਾ ਕੰਮ ਕਰੇਗੀ। ਕਾਹਦੇ ਵਾਸਤੇ ਹੁੰਦੇ ਆ ਚੁਣੇ ਹੋਏ ਪ੍ਰਤੀਨਿਧੀ ਜੀ? ਅਸੀਂ ਲੜਾਂਗੇ ਜਾ ਕੇ ਤੁਹਾਡੇ ਪਿੱਛੇ, ਅਸੀਂ ਮੋਦੀ ਨਾਲ ਪਾਰਲੀਮੈਂਟ 'ਚ ਜਾ ਕੇ ਭਿੜਾਂਗੇ। ਔਰ ਅੱਜ ਲੋਕਾਂ ਦੇ ਮੁੱਦੇ ਕੀ ਹੈ ਜੀ? ਲੋਕਾਂ ਨੂੰ ਕੀ ਚਾਹੀਦਾ ਜੀ? ਚੰਗੀ ਵਿੱਦਿਆ ਚਾਹੀਦੀ ਹੈ ਜੀ ਬੱਚਿਆਂ ਵਾਸਤੇ, ਚੰਗੀਆਂ ਸਿਹਤ ਸਹੂਲਤਾਂ ਚਾਹੀਦੀਆਂ, ਬੱਚਿਆਂ ਵਾਸਤੇ ਰੁਜ਼ਗਾਰ ਚਾਹੀਦਾ, ਤਾਂ ਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ, ਡੰਕੀ ਰੂਟ ਤੇ ਜਾ ਕੇ ਉਹ ਨਹਿਰਾਂ 'ਚ ਡੁੱਬ ਕੇ ਨਾ ਮਰਨ ਜੀ। ਆਹੀ ਚਾਹੁੰਦੇ ਆ ਲੋਕ ਜੀ, ਬੁਨਿਆਦੀ ਸਹੂਲਤਾਂ ਚਾਹੀਦੀਆਂ, ਉਹਨਾਂ ਦੀ ਕੋਈ ਗੱਲ ਸੁਣਨ ਵਾਲਾ ਹੋਵੇ। ਤੁਸੀਂ ਜਾਣਦੇ ਸੀ ਚੰਡੀਗੜ੍ਹ ਜਾ ਕੇ ਦਫ਼ਤਰਾਂ ਦੇ ਚੱਕਰ ਮਾਰੀ ਜਾਂਦੇ ਸੀ, ਹੁਣ ਤੁਹਾਡੇ ਪਿੰਡਾਂ 'ਚ ਅਫਸਰ ਆਉਣ ਲੱਗ ਗਏ ਨਾ ਜੀ, ਇੰਤਕਾਲ ਹੋਣ ਲੱਗ ਗਏ ਪਿੰਡਾਂ 'ਚ, ਬਿਜਲੀ ਆਉਂਦੀ ਹੈ, ਪਹਿਲਾਂ ਨਾਲੋਂ ਜ਼ਿਆਦਾ ਆਉਂਦੀ ਹੈ, ਘਰਾਂ 'ਚ ਬਿਜਲੀ ਆਉਂਦੀ ਹੈ, ਘਰ ਘਰ ਤੱਕ ਅਸੀਂ ਹਰ ਪਿੰਡ ਤੱਕ ਵਧੀਆ ਸੜਕ ਪਹੁੰਚਾਉਣੀ ਹੈ ਜੀ। ਹਰ ਘਰ ਦੇ ਵਿੱਚ 24 ਘੰਟੇ ਬਿਜਲੀ, ਹਰ ਘਰ ਦੇ ਵਿੱਚ ਤੁਹਾਡੇ ਵਿੱਚੋਂ ਨਹਿਰ ਲੰਘ ਕੇ ਜਾਂਦੀ ਹੈ ਜੀ, ਭਰੀ ਜਾਂਦੀ ਹੈ ਨਾ ਜੀ, ਆਹ ਨਿਰਵਾਣਾ ਬ੍ਰਾਂਚ, ਉਹਦਾ ਦਿਆਂਗੇ ਪਾਣੀ ਸਾਰੇ ਪਿੰਡਾਂ 'ਚ ਪੀਣ ਨੂੰ ਜੀ, ਸਾਫ਼ ਪਾਣੀ ਦਿਆਂਗੇ, 24 ਘੰਟੇ ਪਾਣੀ ਆਊਗਾ, ਸਾਫ਼ ਆਊਗਾ। ਔਰ ਤੁਹਾਡਾ ਪਾਣੀ ਹੈ, ਰੱਬ ਨੇ ਦਿੱਤਾ ਤੁਹਾਨੂੰ, ਗੁਰੂਆਂ ਪੀਰਾਂ ਨੇ ਦਿੱਤਾ, ਸਾਫ਼ ਆਊਗਾ, ਬਿੱਲ ਨਹੀਂ ਆਊਗਾ ਉਹਦਾ ਵੀ, ਫ੍ਰੀ ਆਊਗਾ ਉਹ ਵੀ ਜੀ।
ਤੁਸੀਂ ਕਿਸਾਨਾਂ ਦੀ ਆਵਾਜ਼ ਜਿਹੜੀ ਉਹ ਜਦੋਂ ਜਿੱਤ ਕੇ ਜਾਓਗੇ ਲੋਕ ਸਭਾ ਸੀਟ, ਤੇ ਤੁਸੀਂ ਇਸ ਆਵਾਜ਼ ਨੂੰ ਜਦੋਂ ਦਿੱਲੀ ਦੇ ਵਿੱਚ ਜਾ ਕੇ ਉਠਾਓਗੇ ਤਾਂ ਸਾਡੇ ਕਿਸਾਨਾਂ ਦੇ ਵੀ ਜਿਹੜੇ ਮਸਲੇ ਹੱਲ ਹੋ ਜਾਣਗੇ। ਮੁਹੱਲਾ ਕਲੀਨਿਕ ਜਦੋਂ ਡਾਕਟਰ ਸਾਹਿਬ ਨੇ ਇਸ ਮਹਿਕਮੇ ਨੂੰ, ਪਹਿਲਾਂ ਚੇਤਾ ਸਿੰਘ ਜੀ ਜੌੜਾ ਮਾਜਰਾ ਕੋਲੇ ਸੀਗਾ, ਫਿਰ ਡਾਕਟਰ ਬਲਵੀਰ ਜੀ ਦੇ ਕੋਲੇ ਸੀ। ਮੈਨੂੰ ਯਾਦ ਹੈ ਜਦੋਂ ਡਾਕਟਰ ਸਾਹਿਬ ਨੇ ਅਹੁਦਾ ਸੰਭਾਲਿਆ ਤੇ ਸਾਡੀ ਆਪਸ ਦੇ ਵਿੱਚ ਵਾਰਤਾਲਾਪ ਹੋਈ, ਗੱਲਬਾਤ ਹੋਈ, ਤੇ ਡਾਕਟਰ ਸਾਹਿਬ ਨੂੰ ਮੈਂ ਕਿਹਾ ਸੀ, ਮੈਂ ਕਿਹਾ, ਡਾਕਟਰ ਸਾਹਿਬ ਜੀ, ਮੇਰੇ ਕੋਲ ਇੱਕ ਸੁਝਾਅ ਆ, ਮੈਂ ਡਾਕਟਰ ਤਾਂ ਨਹੀਂ ਹੈਗਾ, ਵੀ ਸਾਡੇ ਬੱਸ ਸਟੈਂਡ ਜਿੱਥੇ ਨੇ ਲੋਕ ਆਉਂਦੇ ਨੇ, ਜਾਂਦੇ ਨੇ, ਰੇਲਵੇ ਸਟੇਸ਼ਨ ਨੇ, ਕਚਹਿਰੀਆਂ ਨੇ, ਤਹਿਸੀਲਾਂ ਨੇ, ਜਿੱਥੇ ਲੋਕ ਉਤਰਦੇ ਨੇ ਤੇ 10-20 ਮਿੰਟ, ਅੱਧੇ ਘੰਟੇ ਬਾਅਦ ਉੱਥੇ ਬੱਸ ਦਾ ਸਟਾਪੇਜ ਹੁੰਦਾ ਤੇ 20 ਮਿੰਟ ਬਾਅਦ ਉਹ ਵਾਪਸ ਚਲੇ ਜਾਂਦੇ ਨੇ ਤੇ ਕਈ ਵਾਰੀ ਉਹਨਾਂ ਨੂੰ ਤੁਰ ਕੇ ਦੂਰ ਜਾਣਾ ਪੈਂਦਾ।
ਤੇ ਜੇ ਆਪਾਂ ਉੱਥੇ ਅਰੇਂਜ ਕਰ ਦਈਏ ਤੇ ਉਹ ਜਿਹੜੇ ਉੱਥੇ ਸਾਡੇ ਬਜ਼ੁਰਗ ਆਉਂਦੇ ਨੇ, ਉਹ ਉੱਥੋਂ ਦਵਾਈ ਲੈ ਕੇ ਵਾਪਸ ਜਾ ਸਕਦੇ ਨੇ।
ਪਰ ਤੁਸੀਂ ਹਰ ਪ੍ਰੀਖਿਆ ਪਾਸ ਕੀਤੀ ਆ। ਅੱਜ ਇਹਨਾਂ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਆ। ਐਮਪੀ ਦੇ ਜਿਹੜੀ ਟਿਕਟ ਦੇ ਕੇ ਇਹਨਾਂ ਨੂੰ ਪਾਰਟੀ ਨੇ ਨਵਾਜਿਆ, ਤਾਂ ਅਸੀਂ ਉਹ ਪਾਰਟੀ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਸਾਨੂੰ ਮੈਂਬਰ ਆਫ ਪਾਰਲੀਮੈਂਟ, ਜਿਹੜੇ ਕਿ ਕਿਸਾਨਾਂ ਦੀ ਵੀ ਭਾਸ਼ਾ ਬਹੁਤ ਚੰਗੀ ਤਰ੍ਹਾਂ ਸਮਝਦੇ ਆ, ਕਿਉਂਕਿ ਇੱਥੇ ਸਾਡੇ ਕਿਸਾਨ ਭਰਾ ਵੀ ਬੈਠੇ ਆ ਵਿੱਚ ਇਲਾਕੇ ਤੋਂ ਆਏ ਹੋਏ, ਜਿਹੜੇ ਜਾਣਦੇ ਆ ਕਿ ਡਾਕਟਰ ਬਲਵੀਰ ਜੀ ਦੀ ਕੀਰਤੀ ਜਿਹੜੀ ਪਿਛਲੇ ਚੱਲੇ ਕਿਸਾਨ ਅੰਦੋਲਨ 'ਚ ਸਿੰਘੂ ਬਾਰਡਰ ਤੇ ਕਿਸੇ ਨਿਸਵਾਰਥ, ਕਿਸੇ ਗੱਲ ਤੋਂ ਬਿਨਾਂ ਇਹਨਾਂ ਨੇ ਨਿਸੰਕੋਚ ਉੱਥੇ ਸੇਵਾ ਨਿਭਾਈ ਹੈ। ਤੇ ਸੇਵਾ ਵੀ ਲਾ ਲਓ ਵੀ ਤੁਸੀਂ ਜਿਹੜੇ ਆਪਣੇ ਧਰਨਾਕਾਰੀ ਸੀਗੇ, ਆਪਣੇ ਅੰਦੋਲਨਕਾਰੀ, ਆਪਣੇ ਸਾਥੀ ਸੀਗੇ, ਕੱਲੇ ਉਹਨਾਂ ਨੂੰ ਟ੍ਰੀਟਮੈਂਟ ਨਹੀਂ ਇਹਨਾਂ ਨੇ ਅੱਖਾਂ ਦਾ ਦਿੱਤਾ, ਇਹਨਾਂ ਨੇ ਉੱਥੇ ਰਹਿੰਦੇ ਲੋਕਲ ਬਸਿੰਦਿਆਂ ਦਾ ਵੀ ਟ੍ਰੀਟਮੈਂਟ ਕੀਤਾ। ਇਹ ਭਾਈ ਕਨ੍ਹਈਆ ਦੀ ਇੱਕ ਉਦਾਹਰਨ ਪੇਸ਼ ਕਰ ਗਏ ਉੱਥੇ। ਪਰ ਜਿਹੜੀ ਮੇਰੇ ਐਸਐਮਓ ਮੈਡਮ ਹੈ, ਮੈਂ ਉਹਨਾਂ ਨੂੰ ਕੱਲ੍ਹ ਵੀ ਕਿਹਾ ਸੀਗਾ, ਸਿਵਲ ਸਰਜਨ ਜੀ ਨੂੰ ਵੀ ਬੇਨਤੀ ਕੀਤੀ ਸੀ ਵੀ ਜੇ ਕਿਤੇ ਇੱਕ ਦੋ ਸਟਾਫ ਦੇ ਮੈਂਬਰ ਦੀ, ਸਾਡੇ ਡਾਕਟਰ ਦੀ ਕੋਈ ਇੱਥੇ ਕਮੀ ਹੈਗੀ ਹੈ, ਤਾਂ ਉਹ ਪਲੀਜ਼ ਤੁਸੀਂ ਅੱਜ ਡਾਕਟਰ ਸਾਹਿਬ ਇੱਥੇ ਆਏ ਆ, ਵੀ ਆਪਣਾ ਇਹ ਅਗਲਾ ਸਟੈਪ ਪੱਟਣ ਤੋਂ ਪਹਿਲਾਂ ਅਸੀਂ ਇਹਨਾਂ ਤੋਂ ਉਹ ਅਪਰੂਵਲ ਮਨਜ਼ੂਰੀ ਕਰਾ ਲਈਏ। ਡਾਇਰੈਕਟਰ ਸਾਹਿਬ ਵੀ ਸਾਡੇ ਇੱਥੇ ਬੈਠੇ ਆ, ਐਮਡੀ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਜੇ ਮਾੜੀ ਮੋਟੀ ਕੋਈ ਕਮੀ ਪੇਸ਼ੀ ਸਾਡੇ ਹਸਪੀਟਲ 'ਚ ਰਹਿੰਦੀ ਹੈ ਤਾਂ ਉਹਨੂੰ ਵੀ ਜਲਦੀ ਦੂਰ ਕੀਤਾ ਜਾਵੇ। ਸੋ ਇਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ ਤੇ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦਾ।
ਅੱਜ ਘਨੌਰ ਵਾਲੇ ਵਧਾਈ ਦੇ ਪਾਤਰ ਨੇ ਕਿ ਅੱਜ ਸਾਡੇ ਡਾਕਟਰ ਬਲਵੀਰ ਸਿੰਘ ਜੀ ਇੱਥੇ ਤੁਹਾਨੂੰ community centre, health community centre ਦੇਣ ਆਏ ਨੇ। ਬਹੁਤ ਜ਼ਰੂਰੀ ਗੱਲ ਹੈ ਕਿ ਅੱਜ ਉਹਨਾਂ ਨੇ ਸਪੈਸ਼ਲ ਇੱਥੇ ਟਾਈਮ ਕੱਢਿਆ, ਜਦੋਂ ਕਿ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਕੱਲ੍ਹ ਇਹਨਾਂ ਨੂੰ ਐਜ਼ ਏ ਕੈਂਡੀਡੇਟ we announce ਕਰ ਦਿੱਤਾ ਗਿਆ ਹੈ, ਤਾਂ ਇਹਨਾਂ ਤੇ ਹੋਰ ਵੀ ਜ਼ਿੰਮੇਵਾਰੀਆਂ ਵੱਧ ਗਈਆਂ। ਮੈਂ ਤੁਹਾਡੇ ਤੋਂ ਬੜਾ ਮਾਣ ਕਰਦੀ ਹਾਂ, ਕਿਉਂਕਿ ਮੈਨੂੰ ਪਤਾ ਹੈ 19 ਚ ਜਦੋਂ ਮੈਂ ਪਾਰਲੀਮੈਂਟ ਦੇ ਇਲੈਕਸ਼ਨ ਲੜੀ ਸੀ, ਤੁਹਾਡੇ ਤੋਂ ਆਪਣੇ ਲਈ ਵੋਟ ਮੰਗਣ ਆਈ ਸੀ, ਉਦੋਂ ਵੀ ਤੁਸੀਂ ਬਹੁਤ ਮਿਹਨਤ ਕੀਤੀ ਸੀ। ਉਦੋਂ ਚਾਹੇ ਆਪਾਂ ਥੋੜ੍ਹੇ ਜਿਹੇ ਉਦਾਸ ਸੀਗੇ, ਆਪਣੀ 17 ਚ ਸਰਕਾਰ ਨਹੀਂ ਬਣੀ ਸੀ, ਥੋੜ੍ਹਾ ਜਿਹਾ ਮੋਰਲ ਡਾਊਨ ਸੀਗਾ, ਪਰ ਹੁਣ ਆਪਣੀ ਸਰਕਾਰ ਹੈ। ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕਰ ਰਹੀ ਹੈ। ਮੈਂ ਜ਼ਿਆਦਾ ਗਿਣਤੀ 'ਚ ਨਹੀਂ ਪਾਉਂਗੀ, ਡਾਕਟਰ ਸਾਹਿਬ ਨੇ ਡਿਟੇਲ ਸਾਰੀ ਦੱਸਤੀ ਹੈ। ਤਾਂ ਮੈਂ
ਬਾਕੀ ਔਰਤਾਂ ਦੇ ਸਪੈਸ਼ਲਿਸਟ, ਸਰਜਰੀ ਦੇ, ਬੱਚਿਆਂ ਦੇ ਔਰ ਮੈਡੀਸਨ ਦੇ ਸਪੈਸ਼ਲਿਸਟ ਹੁੰਦੇ ਆ ਔਰ ਐਕਸਰੇ ਫੈਸਿਲਿਟੀ ਇੱਥੇ ਸ਼ੁਰੂ ਹੋ ਗਈ ਹੈ ਜੀ। ਸਾਰੇ ਟੈਸਟ ਇੱਥੇ ਹੁੰਦੇ ਆ ਔਰ ਜਿਹੜੇ ਆਪਰੇਸ਼ਨ ਹੈਗੇ ਔਰਤਾਂ ਦੇ, ਖਾਸ ਕਰਕੇ ਡਿਲੀਵਰੀ ਤੇ ਸਿਜ਼ੇਰੀਅਨ ਤੇ ਬਾਕੀ ਜਿਹੜਾ ਅਪੈਂਡਿਕਸ ਜਾਂ ਹੋਰ ਜਿਹੜੇ ਆਪਰੇਸ਼ਨ ਹੈ, ਨਾਰਮਲ ਆਪਰੇਸ਼ਨ, ਤੇ ਹੋਰ ਵੀ ਅਸੀਂ ਜਿਹੜੇ ਹੈਗੇ ਆ ਬਾਕੀ ਦੇ ਹੋਰ ਸਪੈਸ਼ਲਿਸਟ ਵੀ ਇੱਥੇ ਦੇਵਾਂਗੇ ਅਸੀਂ, ਚਾਹੇ ਬਾਈ ਰੋਟੇਸ਼ਨ ਦੇਈਏ।
ਤੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਕੰਪਨੀਆਂ ਸਮਝ ਅਸੀਂ ਸੈਕੰਡਰੀ ਕੇਅਰ ਕਰਦੇ ਹਾਂ ਕਿ ਆਮ ਜਿਹੜੇ ਆਪਰੇਸ਼ਨ ਹੈ, ਨਾਰਮਲ ਆਪਰੇਸ਼ਨ ਹੈ ਜਿਹੜੇ ਸਾਡੇ ਇੱਥੇ ਹੋਣਗੇ, ਜਿਹੜੇ ਕੋਈ ਹਾਰਟ ਦੇ ਜਾਂ ਬ੍ਰੇਨ ਦੇ, ਉਹਦਾ ਰਜਿੰਦਰਾ ਹਸਪਤਾਲ 'ਚ ਅਸੀਂ ਬੰਦੋਬਸਤ ਕਰਤਾ। ਤੇ ਬਹੁਤ ਸਾਰੇ ਤੁਹਾਡੇ 7 ਦੇ ਕਰੀਬ ਜਿਹੜੇ ਹੈਗੇ ਆ, ਉਹ ਆਮ ਆਦਮੀ ਕਲੀਨਿਕ ਬਣੇ ਆ, ਜਿਹਨੂੰ ਅਸੀਂ ਪ੍ਰਾਇਮਰੀ ਕੇਅਰ ਕਹਿੰਦੇ ਆ, ਜਿਹਦੇ ਚ ਨਾਰਮਲ ਬਿਮਾਰੀਆਂ, ਬਲੱਡ ਪ੍ਰੈਸ਼ਰ, ਸ਼ੂਗਰ, ਖਾਂਸੀ, ਜ਼ੁਕਾਮ, ਬੁਖਾਰ, ਟੱਟੀਆਂ, ਉਲਟੀਆਂ, ਉਹ ਸਾਰੇ ਤੁਹਾਡੇ ਜਿਹੜੇ ਘਨੌਰ ਦੇ ਵਿੱਚ ਉਹ ਸੁਵਿਧਾ ਵੀ ਮਿਲ ਰਹੀ ਹੈ। ਤੇ ਇਹ ਜਿਹੜਾ ਹਸਪਤਾਲ ਅਪਗ੍ਰੇਡ ਹੋਣ ਦੇ ਨਾਲ ਜਿਹੜੀ ਨਵੀਂ ਬਿਲਡਿੰਗ ਬਣੀ ਹੈ, ਸਾਰੀ ਨਵੀਂ ਇਕਵਿਪਮੈਂਟ ਆ ਰਹੀ ਹੈ ਜੀ ਇੱਥੇ, ਬਹੁਤ ਸਾਰੀ ਆ ਗਈ ਹੈ, ਨਵੀਂ ਇਕਵਿਪਮੈਂਟ ਆ ਰਹੀ ਹੈ। ਔਰ 150 ਦੇ ਕਰੀਬ ਜਿਹੜੀਆਂ ਦਵਾਈਆਂ, ਪਹਿਲਾਂ ਦਵਾਈਆਂ ਹੁੰਦੀਆਂ ਨਹੀਂ ਸੀ, ਉਹ ਸਾਰੀਆਂ ਦਵਾਈਆਂ, ਔਰ ਜੇ ਕੋਈ ਦਵਾਈ ਨਹੀਂ ਹੈ ਤਾਂ ਐਸਐਮਓ ਸਾਹਿਬ ਨੂੰ ਤੇ ਸਿਵਲ ਸਰਜਨ ਨੂੰ ਫੰਡਸ ਦੇ ਦਿੱਤੇ ਕਿ ਮਰੀਜ਼ ਨੂੰ ਨਹੀਂ ਕਹਿਣਾ ਦਵਾਈ ਲੈ ਕੇ ਆਓ, ਦਵਾਈ ਖਰੀਦ ਕੇ ਦੇਣੀ ਹੈ। ਸੋ ਮਰੀਜ਼ਾਂ ਨੂੰ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲ ਰਹੀਆਂ, ਟੈਸਟ ਹੋ ਰਹੇ ਆ, ਆਪਰੇਸ਼ਨ ਹੋ ਰਹੇ ਆ। ਬਹੁਤ ਵੱਡੀ ਅੱਛੀ ਸੁਵਿਧਾ ਮਿਲੀ ਹੈ ਜੀ। ਮੈਂ ਜਿਹੜੇ ਤੁਹਾਡੇ ਐਮਐਲਏ ਸਾਹਿਬ ਨੂੰ ਔਰ ਸਾਰੇ ਜਿਹੜੇ ਤੁਹਾਡੇ ਵਾਈਸ ਚੇਅਰਮੈਨ ਬੈਠੇ ਆ ਜੀ ਮੇਰੇ ਨਾਲ, ਇਹਨਾਂ ਨੂੰ ਔਰ ਜਿਹੜੀ ਸਾਰੀ ਸੰਗਤ ਹੈ ਘਨੌਰ ਦੇ ਲੋਕਾਂ ਨੂੰ ਮੈਂ ਵਧਾਈ ਦਿੰਦਾ ਔਰ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਕਰਦਾ। ਉਹਨਾਂ ਦੀ ਵਿਜ਼ਨ ਹੈ ਕਿ ਲੋਕਾਂ ਨੂੰ ਸਾਰੀਆਂ ਸਹੂਲਤਾਂ, ਸਿਹਤ ਸਹੂਲਤਾਂ, ਮਿਆਰੀ ਸਹੂਲਤਾਂ ਉਹਨਾਂ ਦੇ ਘਰ ਦੇ ਨੇੜੇ ਮਿਲਣ, ਜਿਹਦੇ ਚ ਆਮ ਆਦਮੀ ਕਲੀਨਿਕ ਵੀ ਬਣਿਆ, ਇਹ ਹਸਪਤਾਲ ਵੀ ਠੀਕ ਹੋਇਆ, ਪਟਿਆਲੇ ਦਾ ਜਿਹੜਾ ਹੈਗਾ ਉਹ ਜ਼ਿਲ੍ਹਾ ਹਸਪਤਾਲ ਵੀ ਅਪਗ੍ਰੇਡ ਕੀਤਾ ਗਿਆ, ਐਮਰਜੈਂਸੀ ਸਰਵਿਸਿਜ਼ 24/7, ਔਰ ਜਿਹੜਾ ਆਪਣਾ ਮੈਡੀਕਲ ਕਾਲਜ ਹੈ ਉਹਦੇ ਵਿੱਚ ਵੀ ਜਿਹੜਾ ਹੈਗਾ ਉਹ ਹਾਰਟ ਦੇ, ਬ੍ਰੇਨ ਦੇ ਉਹ ਸਾਰੇ ਆਪਰੇਸ਼ਨ, ਸਾਰੀਆਂ ਜਿਹੜੀਆਂ ਪੀਜੀਆਈ ਵਾਲੀਆਂ ਸਹੂਲਤਾਂ ਅਸੀਂ ਉੱਥੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਵਿੱਚ ਬਹੁਤ ਅੱਛਾ ਕੰਮ ਕੀਤਾ ਮੁੱਖ ਮੰਤਰੀ ਸਾਹਿਬ ਨੇ। ਪਟਿਆਲੇ ਦੇ ਵਿੱਚ ਜਿਹੜਾ ਹੈਗਾ ਮੈਡੀਕਲ ਕਾਲਜ, ਉਹਦੇ ਵਿੱਚ ਕੈਂਸਰ ਦਾ ਇਲਾਜ, ਹਾਰਟ ਦਾ, ਬ੍ਰੇਨ ਦਾ, ਜਿੰਨੇ ਵੀ ਐਡਵਾਂਸ ਸਰਜਰੀ ਸਾਰੀਆਂ ਉੱਥੇ ਹੋ ਰਹੀਆਂ, ਨਾਰਮਲ ਸਰਜਰੀਜ਼ ਇੱਥੇ ਹੋ ਰਹੀਆਂ ਔਰ ਜਿਹੜੀਆਂ ਨਾਰਮਲ ਬਿਮਾਰੀਆਂ ਹੈਗੀਆਂ ਉਹਨਾਂ ਦਾ ਤੁਹਾਡੇ ਘਰ ਦੇ ਨੇੜੇ ਆਮ ਆਦਮੀ ਕਲੀਨਿਕ 'ਚ।
ਸਰ, ਜਿਹੜੇ ਕੁਝ ਖਾਲੀ ਜਿਹੜੇ ਨੇ ਅਹੁਦੇ ਪਏ ਨੇ, ਉਹ ਵੀ ਕਦੋਂ ਤੱਕ ਜਿਹੜੇ ਭਰੇ ਜਾਣਗੇ?
ਉਹ ਬਹੁਤ ਜਲਦੀ ਜੀ, ਸਾਡੇ ਸਟਾਫ ਦੀ ਰਿਕਰੂਟਮੈਂਟ ਚੱਲਦੀ ਪਈ ਹੈ ਕੁਝ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ। ਅਸੀਂ ਨਵੀਆਂ ਪੋਸਟਾਂ ਵੀ ਸੈਂਕਸ਼ਨ ਕੀਤੀਆਂ। ਉਹ ਸਾਡੇ ਤਕਰੀਬਨ ਤਕਰੀਬਨ 1800 ਜਿਹੜੇ ਹੈਗੇ ਆ, ਜਿਹਦੇ ਚ ਡਾਕਟਰ ਵੀ ਹੈ, ਨਰਸਿਸ ਵੀ ਹੈ, ਓਟੀ ਅਸਿਸਟੈਂਟ ਵੀ ਹੈ, ਅੱਖਾਂ ਟੈਸਟ ਕਰਨ ਵਾਲੇ ਵੀ, ਸਾਰੇ ਤਰ੍ਹਾਂ ਦੇ ਪੈਰਾਮੈਡਿਕਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਸਾਰਿਆਂ ਦੀ ਭਰਤੀ ਚੱਲ ਰਹੀ ਹੈ ਜੀ। ਤੇ ਤਕਰੀਬਨ ਤਕਰੀਬਨ 50,000 ਬੰਦਿਆਂ ਨੂੰ ਨਿਯੁਕਤੀ ਪੱਤਰ ਮਾਨ ਸਾਹਿਬ ਦੇ ਰਹੇ ਆ ਤੇ 2000 1800 ਬੰਦਿਆਂ ਨੂੰ ਜਿਹੜਾ ਹੈਗਾ ਉਹ ਸਿਹਤ ਮਹਿਕਮੇ ਤੋਂ ਆਉਣ ਵਾਲੇ ਦਿਨਾਂ 'ਚ ਨਿਯੁਕਤੀ ਪੱਤਰ।
ਸਰ, ਲੋਕ ਸਭਾ ਜਿਹੜਾ ਤੁਹਾਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਆਉਣ ਵਾਲੇ ਦਿਨਾਂ ਵਿੱਚ?
ਦੇਖੋ, ਇਹ ਮੈਂ ਪਹਿਲੀ ਗੱਲ ਤਾਂ ਹੈਗਾ ਵੀ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਕੀਤਾ, ਮੈਨੂੰ ਐਡੀ ਵੱਡੀ ਪਾਰਲੀਮੈਂਟ ਜਿਹੜੀ ਕਿ 140 ਕਰੋੜ ਲੋਕਾਂ ਦਾ ਪ੍ਰਤੀਨਿਧੀ ਕਰਦੀ ਹੈ, ਉੱਥੇ ਜਾਣ ਦਾ ਮੌਕਾ ਦਿੱਤਾ। ਔਰ ਮੈਂ ਲੋਕਾਂ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਔਰ ਸਾਡੇ ਜਿਹੜੇ ਨੈਸ਼ਨਲ ਕਮੇਟੀ ਉਹਨਾਂ ਨੂੰ ਯਕੀਨ ਦਵਾਉਂਦਾ ਕਿ ਮੈਂ ਬਿਲਕੁਲ ਉੱਥੇ ਜਾ ਕੇ ਵੀ ਦਿਨ ਰਾਤ ਮਿਹਨਤ ਕਰਾਂਗਾ ਔਰ ਜਿਹੜੇ ਪੰਜਾਬ ਦੇ ਜਿੰਨੇ ਕੰਮ ਰੁਕੇ ਹੋਏ ਆ, ਚਾਹੇ ਉਹ ਸਾਡਾ 800 ਕਰੋੜ ਸਿਹਤ ਮਹਿਕਮੇ ਦਾ, 5.5 ਕਰੋੜ ਰੂਰਲ ਡਿਵੈਲਪਮੈਂਟ ਦਾ, ਜਿਹੜੇ ਸਾਡੇ 8000 ਕਰੋੜ ਰੁਕੇ ਹੋਏ ਆ, ਉਹ ਲੈ ਕੇ ਆਵਾਂਗਾ ਜੀ। ਔਰ ਜਿੰਨੇ ਸਾਡੇ ਕਿਸਾਨਾਂ ਦੇ ਮਸਲੇ ਆ, ਨੌਜਵਾਨਾਂ ਦੇ ਮਸਲੇ ਆ, ਅਗਨੀਵੀਰਾਂ ਦੇ ਮਸਲੇ ਆ, ਆਸ਼ਾ ਵਰਕਰ ਦੇ, ਆਂਗਣਵਾੜੀ ਵਰਕਰ ਦੇ ਮਸਲੇ ਆ, ਉਹ ਸਾਰੇ ਮੈਂ ਹੱਲ ਕਰਾਊਂਗਾ। ਔਰ ਉਹਨਾਂ ਨੂੰ ਧਰਨੇ ਨਹੀਂ ਦੇਣੇ ਪੈਣਗੇ, ਉਹਨਾਂ ਨੂੰ ਜਦੋਜਹਿਦ ਨਹੀਂ ਕਰਨੀ ਪਏਗੀ, ਉਹਨਾਂ ਨੂੰ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਉਹਨਾਂ ਤੇ ਨਹੀਂ ਚੱਲਦੀ ਐਸਐਮਓ ਦੀ। ਬਾਕੀ ਇਹਦੇ 'ਚ ਔਰਤਾਂ ਦੇ ਸਪੈਸ਼ਲਿਸਟ, ਸਰਜਰੀ ਦੇ, ਬੱਚਿਆਂ ਦੇ ਔਰ ਮੈਡੀਸਨ ਦੇ ਸਪੈਸ਼ਲਿਸਟ ਹੁੰਦੇ ਆ ਔਰ ਐਕਸ-ਰੇ।
ਫੈਸਿਲਿਟੀ ਇੱਥੇ ਹੋ ਗਈ ਹੈ ਜੀ, ਸਾਰੇ ਟੈਸਟ ਇੱਥੇ ਹੁੰਦੇ ਆ ਔਰ ਜਿਹੜੇ ਆਪਰੇਸ਼ਨ ਹੈਗੇ ਔਰਤਾਂ ਦੇ, ਖਾਸ ਕਰਕੇ ਜਿਹੜੀ ਡਿਲੀਵਰੀ ਤੇ ਸਿਜ਼ੇਰੀਅਨ ਤੇ ਬਾਕੀ ਜਿਹੜਾ ਕੋਈ ਅਪੈਂਡਿਕਸ ਜਾਂ ਹੋਰ ਜਿਹੜੇ ਆਪਰੇਸ਼ਨ ਹੈ, ਨਾਰਮਲ ਆਪਰੇਸ਼ਨ, ਤੇ ਹੋਰ ਵੀ ਅਸੀਂ ਜਿਹੜੇ ਹੈਗੇ ਆ ਬਾਕੀ ਦੇ ਹੋਰ ਸਪੈਸ਼ਲਿਸਟ ਵੀ ਇੱਥੇ ਦੇਵਾਂਗੇ ਅਸੀਂ, ਚਾਹੇ ਬਾਈ ਰੋਟੇਸ਼ਨ ਦੇਈਏ। ਤੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਕੰਪਰੀਹੈਂਸਿਵ, ਜਿਹਨੂੰ ਅਸੀਂ ਸੈਕੰਡਰੀ ਕੇਅਰ ਕਹਿੰਦੇ ਆ, ਕਿ ਆਮ ਜਿਹੜੇ ਆਪਰੇਸ਼ਨ ਆ, ਨਾਰਮਲ ਆਪਰੇਸ਼ਨ ਆ ਜਿਹੜੇ, ਸਾਰੇ ਇੱਥੇ ਹੋਣਗੇ। ਜਿਹੜੇ ਕੋਈ ਹਾਰਟ ਦੇ ਜਾਂ ਬ੍ਰੇਨ ਦੇ, ਉਹਦਾ ਰਜਿੰਦਰਾ ਹਸਪਤਾਲ 'ਚ ਅਸੀਂ ਬੰਦੋਬਸਤ ਕਰਤਾ। ਤੇ ਬਹੁਤ ਸਾਰੇ ਤੁਹਾਡੇ 7 ਦੇ ਕਰੀਬ ਜਿਹੜੇ ਹੈਗੇ ਆ, ਉਹ ਆਮ ਆਦਮੀ ਕਲੀਨਿਕ ਬਣੇ ਆ, ਜਿਹਨੂੰ ਅਸੀਂ ਪ੍ਰਾਇਮਰੀ ਕੇਅਰ ਕਹਿੰਦੇ ਆ, ਜਿਹਦੇ 'ਚ ਨਾਰਮਲ ਬਿਮਾਰੀਆਂ, ਬਲੱਡ ਪ੍ਰੈਸ਼ਰ, ਸ਼ੂਗਰ, ਖਾਂਸੀ, ਜ਼ੁਕਾਮ, ਬੁਖਾਰ, ਟੱਟੀਆਂ ਉਲਟੀਆਂ, ਉਹ ਸਾਰੇ ਤੁਹਾਡੇ ਜਿਹੜੇ ਘਨੌਰ ਦੇ ਵਿੱਚ ਉਹ ਸੁਵਿਧਾ ਵੀ ਮਿਲ ਰਹੀ ਆ। ਤੇ ਇਹ ਜਿਹੜਾ ਹਸਪਤਾਲ ਅਪਗ੍ਰੇਡ ਹੋਣ ਦੇ ਨਾਲ ਜਿਹੜੀ ਨਵੀਂ ਬਿਲਡਿੰਗ ਬਣੀ ਹੈ, ਸਾਰੀ ਨਵੀਂ ਇਕਵਿਪਮੈਂਟ ਆ ਰਹੀ ਹੈ ਜੀ ਇੱਥੇ, ਬਹੁਤ ਸਾਰੀ ਆ ਗਈ ਹੈ, ਨਵੀਂ ਇਕਵਿਪਮੈਂਟ ਆ ਰਹੀ ਹੈ। ਔਰ 150 ਦੇ ਕਰੀਬ ਜਿਹੜੀਆਂ ਦਵਾਈਆਂ, ਪਹਿਲਾਂ ਦਵਾਈਆਂ ਹੁੰਦੀਆਂ ਨਹੀਂ ਸੀ, ਹੁਣ ਸਾਰੀਆਂ ਦਵਾਈਆਂ, ਔਰ ਜੇ ਕੋਈ ਦਵਾਈ ਨਹੀਂ ਹੈ ਤਾਂ ਐਸਐਮਓ ਸਾਹਿਬ ਨੂੰ ਤੇ ਸਿਵਲ ਸਰਜਨ ਨੂੰ ਫੰਡਸ ਦੇ ਦਿੱਤੇ ਵੀ ਮਰੀਜ਼ ਨੂੰ ਨਹੀਂ ਕਹਿਣਾ ਦਵਾਈ ਲੈ ਕੇ ਆਓ, ਦਵਾਈ ਖਰੀਦ ਕੇ ਦੇਣੀ। ਸੋ ਮਰੀਜ਼ਾਂ ਨੂੰ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲ ਰਹੀਆਂ, ਟੈਸਟ ਹੋ ਰਹੇ ਆ, ਆਪਰੇਸ਼ਨ ਹੋ ਰਹੇ ਆ। ਇਹ ਬਹੁਤ ਵੱਡੀ ਅੱਛੀ ਸੁਵਿਧਾ ਮਿਲੀ ਹੈ ਜੀ। ਮੈਂ ਜਿਹੜੇ ਤੁਹਾਡੇ ਐਮਐਲਏ ਸਾਹਿਬ ਨੂੰ ਔਰ ਸਾਰੇ ਜਿੰਨੇ ਤੁਹਾਡੇ ਵਾਈਸ ਚੇਅਰਮੈਨ ਬੈਠੇ ਆ ਜੀ ਮੇਰੇ ਨਾਲ, ਇਹਨਾਂ ਨੂੰ ਔਰ ਜਿਹੜੀ ਸਾਰੀ ਸੰਗਤ ਹੈ ਘਨੌਰ ਦੇ ਲੋਕਾਂ ਨੂੰ ਮੈਂ ਵਧਾਈ ਦਿੰਦਾ। ਔਰ ਇਹ ਸਾਡੀ ਸਰਕਾਰ ਤੋਂ ਜੀ ਮੈਂ ਕਹਿੰਦਾ 13-0 ਹੋਏਗਾ ਔਰ ਬਾਕੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਬਹੁਤ ਮੈਸਿਵ ਜਿਹੜਾ ਮੈਂਡੇਟ ਦੇ ਨਾਲ। ਜੋ ਤੁਹਾਡਾ ਜਿਹੜਾ ਅਸੀਂ ਆਪਣਾ ਰਿਕਾਰਡ ਹੈ, ਸਾਡਾ ਕੰਪੀਟੀਸ਼ਨ ਕਿਸੇ ਪਾਰਟੀ ਨਾਲ ਨਹੀਂ ਹੈ ਜੀ, ਸਾਡਾ ਕੰਪੀਟੀਸ਼ਨ ਆਪਣੇ ਨਾਲ ਹੈ। ਅਸੀਂ ਪਟਿਆਲੇ ਦੀ ਸੀਟ ਜਿਹੜੀਆਂ ਹੈਗੀਆਂ ਵਾ, ਸਾਰਿਆਂ ਦਾ ਜੋੜ ਲਾਇਆ ਕੱਲ੍ਹ, 3,87,000 ਵੋਟਾਂ ਸਾਨੂੰ ਵੱਧ ਪਈਆਂ ਸੀਗੀਆਂ। ਜਿਹੜੀ ਦੂਜੇ ਨੰਬਰ ਤੇ ਪਾਰਟੀ ਸੀ ਉਹ ਅਕਾਲੀ ਦਲ ਸੀ, ਕਾਂਗਰਸ ਤੀਜੇ ਨੰਬਰ ਤੇ ਸੀ। ਇਸ ਵਾਰੀ ਅਸੀਂ 3,87,000 ਨੂੰ ਵਧਾ ਕੇ 4,87,000 ਕਰਾਂਗੇ। ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਵਾਂਗੇ। ਪਹਿਲਾਂ ਵੀ ਹੋਈਆਂ ਸੀ, ਹੁਣ ਫਿਰ ਜ਼ਮਾਨਤਾਂ ਜ਼ਬਤ ਕਰਾਵਾਂਗੇ। ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ, ਇਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਇਹਨਾਂ ਨੇ ਜੋ ਧਰਮ ਦੀ ਬੇਅਦਬੀ ਕੀਤੀ ਹੈ, ਜੋ ਇਹਨਾਂ ਨੇ ਲੋਕ ਰਾਜ ਦਾ ਘਾਣ ਕੀਤਾ ਜੀ, ਸਾਰਿਆਂ ਨੇ ਇਕੱਠੇ ਹੋ ਕੇ, ਇਹ ਐਮਐਲਏ ਖਰੀਦਣ ਲੱਗੇ ਹੋਏ ਆ ਜੀ। ਇਹ ਸਾਡਾ ਜਿਹੜਾ ਚੰਡੀਗੜ੍ਹ ਦੇ ਵਿੱਚ ਸੀਗਾ, ਸਾਡਾ ਮੇਅਰ ਬਣਦਾ ਪਿਆ ਸੀਗਾ, ਮੈਜੋਰਟੀ ਸਾਡੀ ਸੀ, ਇਹਨਾਂ ਨੇ ਬੇਈਮਾਨੀ ਕਰਨ ਦੀ ਕੋਸ਼ਿਸ਼ ਕੀਤੀ, ਰੰਗੇ ਹੱਥੀਂ ਫੜੇ ਗਏ। ਸੁਪਰੀਮ ਕੋਰਟ ਨੇ ਇਹਨਾਂ ਨੂੰ ਫਿੱਟ ਲਾਹਨਤ ਵੀ ਪਾਈ, ਸਾਡਾ ਮੇਅਰ ਬਣਾਇਆ ਜੀ। ਇਹਨਾਂ ਨੇ ਠੱਗੀ ਮਾਰ ਕੇ ਜਿਹੜਾ ਹਿਮਾਚਲ ਦੀ ਇਲੈਕਸ਼ਨ ਜਿੱਤੀ ਹੈ ਜੀ। ਇਹ ਪਾਰਟੀਆਂ ਨੂੰ ਤੋੜਦੇ ਆ ਜੀ। ਇਹ ਅਕਾਲੀ ਦਲ ਨੂੰ ਇਹਨਾਂ ਨੇ ਤੋੜਿਆ, ਜੇ ਇਹਨਾਂ ਨੂੰ ਕੋਈ ਅਕਲ ਹੋਵੇ, ਸਮਝ ਹੋਵੇ ਅਕਾਲੀ ਦਲ ਨੂੰ ਜੀ। ਇਹਨਾਂ ਨੇ ਐਨਸੀਪੀ ਨੂੰ ਤੋੜਿਆ, ਇਹਨਾਂ ਨੇ ਸ਼ਿਵ ਸੈਨਾ ਨੂੰ ਤੋੜਿਆ, ਇਹ ਐਮਐਲਏ ਖਰੀਦਦੇ ਆ ਜੀ। ਆਹ ਤੁਹਾਡੇ ਚੌਟਾਲੇ ਨੂੰ ਕੱਢ ਕੇ ਬਾਹਰ ਕੀਤਾ ਇਹਨਾਂ ਨੇ। ਇਹ ਜਨਤਾ ਦੇਖ ਰਹੀ ਹੈ। ਇਹ ਗੱਲ ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਨੇ ਲੋਕਾਂ ਨੂੰ ਸਮਝਾ ਦਿੱਤੀ ਵੀ ਇਹ ਅਖੀਰਲੇ ਆ। ਹੁਣ ਇਹਨਾਂ ਨੇ 100 ਰੁਪਏ ਗੈਸ ਘਟਾਤੀ ਜੀ, 2 ਰੁਪਏ ਪੈਟਰੋਲ ਡੀਜ਼ਲ ਦੇ ਘਟਾਤੇ। ਇਹ ਅਖੀਰ ਤੇ ਆ ਕੇ ਅਖੀਰਲੇ ਦਿਨ ਇਹੋ ਜਿਹੇ ਪੁੱਠੇ ਸਿੱਧੇ ਕਾਨੂੰਨ ਲੈ ਕੇ ਆਏ, ਇਹੋ ਜਿਹੇ ਕੰਮ ਕਰਕੇ ਲੋਕਾਂ ਨੂੰ ਧੋਖਾ ਦਿੰਦੇ ਆ। ਪਰ ਲੋਕ ਹੁਣ ਸਮਝ ਚੁੱਕੇ ਆ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਲੋਕਾਂ ਨੂੰ ਸਮਝਾਤਾ, ਹੁਣ ਇਹਨਾਂ ਨੂੰ ਕਿਸੇ ਨੇ ਨਹੀਂ ਸੁਣਨੀ। ਸਰਕਾਰ ਜਿਹੜੀ ਆ ਇੰਡੀਆ ਗੱਠਜੋੜ ਦੀ ਬਣਨੀ ਹੈ ਔਰ ਜਿਹੜੀ ਤੁਹਾਡੀ ਐਨਡੀਏ, ਇਹਨਾਂ ਦਾ ਪਾਪ ਦਾ ਬੇੜਾ ਭਰ ਚੁੱਕਿਆ। ਇਹਨਾਂ ਨੇ ਸਾਰੇ ਭ੍ਰਿਸ਼ਟਾਚਾਰੀ ਇਕੱਠੇ ਕਰ ਲਏ। ਇਹਨਾਂ ਦੀ ਬੇੜੀ ਦੇ ਉੱਤੇ ਇੰਨੇ ਭ੍ਰਿਸ਼ਟਾਚਾਰੀ ਹੋ ਗਏ, ਉਹ ਬੇੜੀ ਡੁੱਬਣ ਜਾ ਰਹੀ ਹੈ ਜੀ।